ਸਰ, ਸਵੇਰੇ ਪਹਿਲਾਂ ਮੰਦਰ ਗੁਰਦੁਆਰੇ ਗਏ ਜਾਂ ਫਿਰ ਘਰ ਹੀ ਮੱਥਾ ਟੇਕਿਆ?
ਘਰੇ ਮੱਥਾ ਟੇਕਿਆ ਜੀ।
ਅੱਛਾ, ਲੱਡੂ ਜਿਹੜਾ ਹੈ ਲੋਕਾਂ ਨੇ ਰਿਜ਼ਲਟ ਵਾਲੇ ਦਿਨ ਵੰਡਣੇ ਆ, ਲੇਕਿਨ ਤੁਹਾਡੇ ਬਰਥਡੇ ਵਾਲੇ ਦਿਨ ਤਾਂ ਅੱਜ ਹੀ ਵੰਡ ਹੋ ਗਏ ਨੇ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ, ਤੇ ਬਿਲਕੁਲ ਮੈਂ ਦੇਖ ਰਿਹਾ ਸੀ ਮੈਮ ਵੀ ਜਿਹੜਾ ਹੈਗੇ ਆ ਅੱਜ ਨਾਲ ਆਏ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਸਰ, ਸ਼ਾਂਤੀਪੂਰਨ ਮਤਦਾਨ ਹੋਵੇ ਉਸ ਲਈ ਕੀ ਅਪੀਲ ਹੈ?
ਦੇਖੋ, ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਹਰ ਇੱਕ ਪਾਰਟੀ ਆਪਣਾ ਪ੍ਰੋਗਰਾਮ, ਪਾਲਿਸੀਆਂ ਲੈ ਕੇ ਲੋਕਾਂ ਤੱਕ ਜਾ ਚੁੱਕੀ ਹੈ। ਦੋ ਮਹੀਨੇ ਧੂਆਂਧਾਰ ਪ੍ਰਚਾਰ ਹੋਇਆ ਹੈਗਾ, ਉਸ ਤੋਂ ਬਾਅਦ ਲੋਕਾਂ ਨੇ ਆਪਣਾ ਮਨ ਬਣਾ ਚੁੱਕੇ ਨੇ। ਅੱਜ ਦੇ ਤਰੀਕ ਤੇ ਕੋਈ ਵੀ ਟੈਨਸ਼ਨ ਖੜੀ ਕਰਨੀ ਜਾਂ ਤਣਾਅ ਪੈਦਾ ਕਰਨਾ ਇਹ ਗਲਤ ਹੈਗਾ, ਲੋਕਤੰਤਰ ਦੀ ਭਾਵਨਾ ਦੇ ਉਲਟ ਹੈਗਾ ਹੈ। ਲੋਕਾਂ ਨੂੰ ਆਰਾਮ ਨਾਲ ਆਪਣਾ ਮਤ- ਮਤਦਾਨ ਕਰਨਾ ਚਾਹੀਦਾ ਔਰ ਕਿਸੇ ਨੂੰ ਵੀ ਇਸ ਮੌਕੇ ਤੇ ਕੋਈ ਹੁ- ਹੱਲਾ ਗੁੱਲਾ ਜਾਂ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ, ਚਾਹੇ ਕੋਈ ਪਾਰਟੀ ਹੋਵੇ। ਸਭ ਨੂੰ ਇਸ ਜਿਹੜਾ ਕੌਮੀ ਪਰਵ ਹੈਗਾ ਇਲੈਕਸ਼ਨ ਦਾ, ਉਹਦੇ 'ਚ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਗਾਂਧੀ ਸਾਹਿਬ, ਦੋ- ਉੱਨੀ ਸੌ ਬਵੰਜਾ ਤੋਂ ਲੈ ਕੇ ਹੁਣ ਤੱਕ ਲਾ ਲਈਏ ਸਤਾਰਾਂ ਵਾਰ ਇਲੈਕਸ਼ਨ ਹੋਏ ਨੇ ਤੇ ਗਿਆਰਾਂ ਵਾਰ ਇੱਥੇ ਕਾਂਗਰਸ ਜਿੱਤੀ ਹੈ। ਹਾਲਾਂਕਿ ਦੋ ਹਜ਼ਾਰ ਚੌਦਾਂ ਵਿੱਚ ਤੁਸੀਂ ਵੀ ਇੱਥੇ ਜਿੱਤੇ ਹੋ, ਤੇ ਕਾਂਗਰਸ ਦਾ ਗੜ੍ਹ ਤੋੜਨਾ ਕਿਵੇਂ ਰਹੇ?
ਹਾਂਜੀ ਹਾਂਜੀ। ਗੜ੍ਹ ਟੁੱਟ ਗਿਆ ਜੀ। ਕਾਂ- ਜਿੱਦਣ ਮਹਾਰਾਣੀ ਪ੍ਰਨੀਤ ਕੌਰ ਨੇ, ਸ਼੍ਰੀਮਤੀ ਪ੍ਰਨੀਤ ਕੌਰ ਨੇ ਕਾਂਗਰਸ ਦੀ ਪਿੱਠ ਛੁਰਾ ਘੋਪ ਕੇ ਪੰਜਾਬ ਦੀ ਦੁਸ਼ਮਣ, ਕਿਸਾਨਾਂ ਦੀ ਦੁਸ਼ਮਣ ਪਾਰਟੀ ਨਾਲ ਹੱਥ ਮਿਲਾ ਲਿਆ, ਉਹਨਾਂ ਦੀ ਘਨੇੜੀ ਜਾ ਚੜੇ, ਉਸ ਦਿਨ ਕਾਂਗਰਸ ਦਾ ਗੜ੍ਹ ਟੁੱਟ ਗਿਆ ਸੀਗਾ। ਕਾਂਗਰਸ ਦਾ ਗੜ੍ਹ ਤਾਂ ਹੁਣ ਵੱਜੂਗਾ ਕਿ ਜਿਹੜੀ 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 ਕਾਂਗਰਸ ਮਹਿਲਾਂ ਤੋਂ ਬਾਹਰ ਆਈ ਹੈ, ਕਾਂਗਰਸ ਪਹਿਲੀ ਵਾਰ ਪੰਜਾਹ ਸਾਲਾਂ 'ਚ ਕਾਂਗਰਸ ਮਹਿਲਾਂ ਤੋਂ ਬਾਹਰ ਆਈ ਹੈ ਔਰ ਲੋਕੀ ਖੁਸ਼ੀ ਨਾਲ ਪ- ਪਾਗਲ ਹੋਏ ਪਏ ਨੇ ਕਿ ਕਾਂਗਰਸ ਦਾ ਜਿਹੜਾ ਮਹਿਲਾਂ 'ਚ ਜਕੜ ਸੀਗੀ, ਪਕੜ ਸੀਗੀ, ਉਹ ਖਤਮ ਹੋਈ ਹੈ ਔਰ ਨੰਗੇ ਚਿੱਟੇ ਰੂਪ 'ਚ ਇਹ ਪਰਿਵਾਰ ਆਪਣੀ ਜਿਹੜੀ ਪਰੰਪਰਿਕ ਅ, ਜਿਹੜੀ ਇਹਨਾਂ ਦੀ ਰਿਕਾਰਡ ਹੈਗਾ ਕਿ ਅੰਗਰੇਜ਼ਾਂ ਵੇਲੇ ਅੰਗਰੇਜ਼ ਭਗਤੀ, ਮੁਗਲਾਂ ਵੇਲੇ ਮੁਗਲ ਭਗਤੀ, ਕਾਂਗਰਸ ਵੇਲੇ ਕਾਂਗਰਸ ਭਗਤੀ। ਜਦੋਂ ਸਰੀਰ ਨੂੰ ਕਸ਼ਟ ਆਇਆ, ਜਦੋਂ ਈਡੀ ਦੇ ਛਾਪੇ ਪਏ, ਤਾਂ ਜਾ ਕੇ ਭਾਜਪਾ ਦੀ ਗੋਦੀ 'ਚ ਬੈਠ ਕੇ ਲੋਕਾਂ ਸਾਹਮਣੇ ਕਰੈਕਟਰ ਇਸ ਪਰਿਵਾਰ ਦਾ ਨੰਗਾ ਹੋ ਗਿਆ ਜੀ।
ਸਰ, ਪਟਿਆਲਾ ਦੀ ਅ, ਗੱਲ ਕਰ ਲਈ ਜਾਵੇ, ਸਿਨੈਰੀਓ ਚੇਂਜ ਹੈ। ਅਗਰ ਉਹਨਾਂ ਦੀ ਪਾਰਟੀ ਚੇਂਜ ਹੋਈ ਹੈ ਤੇ ਤੁਹਾਡੀ ਵੀ ਪਾਰਟੀ ਚੇਂਜ ਹੋਈ ਹੈ। ਕਦੀ ਆਮ ਆਦਮੀ ਪਾਰਟੀ ਤੋਂ ਜਿੱਤੇ, ਹੁਣ ਕਾਂਗਰਸ ਤੋਂ, ਤੇ ਲੋਕ ਤੁਹਾਨੂੰ ਨਹੀਂ ਲੱਗਦਾ ਕਾਰਜਕਰਤਾ ਜਾਂ ਫਿਰ ਵੋਟਰਸ ਉਹ ਕਨਫਿਊਜ਼ ਹੁੰਦੇ ਨੇ ਕਦੇ?
ਬਿਲਕੁਲ ਨਹੀਂ, ਕੋਈ ਕਮੀ ਨਹੀਂ। ਮੇਰਾ ਇੱਕ ਲੱਖ ਸੱਤਰ ਹਜ਼ਾਰ ਵੋਟ ਲਿੱਤਾ ਸੀ ਮੈਂ, ਇੱਕ ਲੱਖ ਤਰੇਹਠ ਹਜ਼ਾਰ ਵੋਟ ਲਿੱਤਾ ਸੀ, ਉਹ ਮੇਰੇ ਕੋਲ ਹੈਗਾ, ਅਜੇ ਵੀ ਇੰਟੈਕਟ ਹੈਗਾ। ਮੇਰੇ ਕੋਲ ਕ੍ਰੈਡੀਬਿਲਟੀ ਲਾਸ ਨਹੀਂ ਹੋਇਆ ਪਿਛਲੇ ਦਸ ਸਾਲ 'ਚ। ਜਿਹੜਾ ਮੇਰੇ ਕੋਲ ਕਾਂਗਰਸ ਦਾ ਵੋਟ ਆਣਾ ਐਡੀਸ਼ਨਲ ਆ ਗਿਆ ਜੀ, ਉਹ ਵੀ ਉਹ ਵੀ ਲੱਖਾਂ ਦੀ ਗਿਣਤੀ ਚ ਆਊਗਾ। ਸੋ ਅਸੀਂ ਸੀਟ ਕੰਫਰਟੇਬਲ ਕੰਫਰਟ ਪਰਸਨਲ ਜਾਂ ਨਹੀਂ, ਆਮ ਆਦਮੀ ਪਾਰਟੀ ਦੇ ਵੋਟ ਨਹੀਂ ਸੀਗਾ, ਕਿਉਂਕਿ ਆਮ ਆਦਮੀ ਪਾਰਟੀ ਮੈਂ ਖਿਲਾਫ ਇਲੈਕਸ਼ਨ ਲੜਿਆ ਸੀਗਾ ਜੋ ਦੋ ਹਜ਼ਾਰ ਉੱਨੀ ਚ, ਮੈਂ ਇਹਦੇ ਖਿਲਾਫ ਲੜਿਆ ਸੀਗਾ।
ਤੁਸੀਂ ਕਹਿੰਦੇ ਹੋ ਕਿ ਉਹ ਤੁਹਾਡਾ ਪਰਸਨਲ ਪਰਸਨਲ ਸੀਗੇ ਵੋਟ, ਆਮ ਆਦਮੀ ਪਾਰਟੀ ਦੇ ਵੋਟ ਨਹੀਂ ਸੀਗੇ?
ਇਹਨਾਂ ਨੂੰ ਚੁਰੰਜਾ ਹਜ਼ਾਰ ਵੋਟ ਸੀ, ਮੈਨੂੰ ਪੌਣੇ ਦੋ ਲੱਖ ਵੋਟ ਪਈ ਸੀਗੀ। ਸੋ ਇਸ ਕਰਕੇ ਉਹ ਵੋਟ ਪਲੱਸ ਕਾਂਗਰਸ ਦਾ ਵੋਟ, ਅਸੀਂ ਬੜੀ ਕੰਫਰਟੇਬਲ ਮੈਜੋਰਟੀ ਨਾਲ ਇਹ ਸੀਟ ਕੱਢਾਂਗੇ ਔਰ ਇਹ
ਸਭ ਆਖਰੀ ਸਵਾਲ ਆਖਰੀ ਸਵਾਲ ਇਹ ਕਿ ਕਿਸ ਕੈਂਡੀਡੇਟ ਨਾਲ ਆਪਣੀ ਟੱਕਰ ਵੇਖਦੇ ਹੋ?
ਕਿਸੇ ਨਾਲ ਟੱਕਰ ਨਹੀਂ ਹੈਗੀ, ਵੀ ਆਰ ਬਹੁਤ ਉੱਚੇ ਹੈਗੇ ਆ। ਇਹ ਨਹੀਂ, ਕਿਸੇ ਨਾਲ ਨਹੀਂ।
ਫਿਰ ਵੀ ਮਨ 'ਚ ਤਾਂ ਹੁੰਦਾ ਹੈ ਕਿ ਇਹਦੇ ਨਾਲ ਹੈ ਕੰਪੀਟੀਸ਼ਨ ਥੋੜਾ।
ਆਮ ਆਦਮੀ ਪਾਰਟੀ, ਅਕਾ- ਅਕਾਲੀ ਦਲ ਤੇ ਭਾਜਪਾ ਤਿੰਨੇ ਦੋ ਤਿੰਨ ਤਿੰਨ ਚਾਰ ਪੋਜੀਸ਼ਨਾਂ ਤੇ ਲੜਦੇ ਪਏ ਨੇ।
ਦੋ ਤੇ ਕੌਣ ਹੈ? ਦੋ ਤੇ ਕੌਣ ਰਹੇਗਾ?
ਦੋ ਤੇ ਮੈਨੂੰ ਆ- ਆਮ ਆਮ ਆਦਮੀ ਪਾਰਟੀ ਲੱਗਦੀ ਹੈ।
ਨਜ਼ਰ ਆ ਜਾਓ। ਹਾਂ ਬਸ ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ।
Thank.
ਤੇ ਡਾਕਟਰ ਧਰਮਵੀਰ ਗਾਂਧੀ ਜਿਹੜਾ ਹੈਗਾ ਹੈ ਆਪਣੇ ਵਾਈਫ ਦੇ ਨਾਲ ਇੱਥੇ ਪੁੱਜੇ ਨੇ, ਬਰਥਡੇ ਹੈ ਅੱਜ, ਲੱਡੂ ਵੀ ਜਿਹੜਾ ਹੈਗਾ ਤੇ ਉਹ ਖਾ ਸਕਦੇ ਆ। ਕੈਮਰਾਮੈਨ ਗੁਰਵਿੰਦਰ ਨੂੰ ਕਹਾਂਗਾ ਲੱਡੂ ਦਾ ਡੱਬਾ ਵੀ ਨਾਲ ਲੈ। ਸਰ, ਆਪਣਾ ਨਾਮ ਕੀ ਹੈ ਜੀ?
ਹਰੀਸ਼ ਚੱਢਾ।
ਹਰੀਸ਼ ਸਰ, ਤੇ ਅੱਜ ਫਿਰ ਹੈਗਾ ਬਾਕੀਆਂ ਨਾਲ ਅਸੀਂ ਗੱਲ ਕਰ ਰਹੇ ਸੀ ਲੱਡੂ ਬਾਅਦ ਚੋਂ ਬਣਨੇ ਆ, ਬਰਥਡੇ ਦੇ ਲੱਡੂ ਲੇਕਿਨ ਅੱਜ ਹੀ ਬਣਨੇ।
ਅੱਜ ਡਾਕਟਰ ਸਾਹਿਬ ਦਾ ਬਰਥਡੇ ਆ ਜੀ, ਉਹਨਾਂ ਦੀ ਖੁਸ਼ੀ ਦੇ ਵਿੱਚ ਇਹ ਲੱਡੂ ਅਸੀਂ ਉਹਨਾਂ ਦਾ ਮੂੰਹ ਮਿੱਠਾ ਕਰਾਇਆ।
ਠੀਕ ਹੈ, ਤੇ ਧਰਮਵੀਰ ਗਾਂਧੀ ਨਾਲ ਅਗਰ ਗੱਲ ਕੀਤੀ ਤੇ ਉਹ ਕਹਿ ਰਹੇ ਨੇ ਕਿ ਬਾਕੀ ਪਾਰਟੀਆਂ ਦੋ, ਤਿੰਨ, ਚਾਰ ਨੰਬਰ ਤੇ ਰਹਿਣਗੀਆਂ, ਦੋ ਨੰਬਰ ਤੇ ਹਾਲਾਂਕਿ ਆਮ ਆਦਮੀ ਪਾਰਟੀ ਨੂੰ ਅ, ਦੇਖ ਰਹੇ ਹੋ, ਜਿੱਥੋਂ ਦੋ ਹਜ਼ਾਰ ਚੌਦਾਂ ਤੋਂ ਖੁਦ ਜਿੱਤੇ ਸੀ ਆਮ ਆਦਮੀ ਪਾਰਟੀ ਦੀ ਸੀ- ਤੋਂ ਜਦੋਂ ਸੀਟ ਅ, ਜਦੋਂ ਟਿਕਟ ਮਿਲੀ ਸੀਗੀ ਤਾਂ ਦੋ ਹਜ਼ਾਰ ਚੌਦਾਂ ਤੋਂ ਸੀਟ ਇਹ ਜਿੱਤੇ ਸੀ ਪਟਿਆਲਾ ਵਾਲੀ, ਉਸ ਨੂੰ ਦੂਸਰੇ ਨੰਬਰ ਤੇ ਜਿਹੜਾ ਕੰਪੀਟੀਸ਼ਨ ਦੇ ਤੌਰ ਤੇ ਦੇਖ ਰਹੇ ਨੇ ਧਰਮਵੀਰ ਗਾਂਧੀ। ਇਸ ਤੋਂ ਇਲਾਵਾ ਪਰਨੀਤ ਕੌਰ ਤੇ ਸਿੱਧੇ ਸ਼ਬਦੀ ਹਮਲੇ ਕੀਤੇ, ਕਹਿੰਦੇ ਕਾਂਗਰਸ ਦੀ ਪਿੱਠ 'ਚ ਛੁਰਾ ਘੋਪਿਆ। ਔਰ ਇਹ ਦੱਸ ਰਹੇ ਸੀ ਜਿਹੜੀ ਵੋਟਾਂ ਕਹਿੰਦੇ ਮੈਨੂੰ ਅ, ਪੈਂਦੀਆਂ ਸੀ ਉਹ ਦੋ ਹਜ਼ਾਰ ਉੱਨੀ 'ਚ ਵੀ ਪਈਆਂ, ਕਹਿੰਦੇ ਪਰਸਨਲ ਵੋਟ ਸੀਗੀਆਂ, ਉਹ ਮੇਰੇ ਨਾਲ ਲਗਾਤਾਰ ਜੁੜੀਆਂ ਹੋਈਆਂ। ਹੁਣ ਵੇਖਣਾ ਹੋਵੇਗਾ ਜਦੋਂ ਚਾਰ ਜੂਨ ਨੂੰ ਨਤੀਜੇ ਆਉਣਗੇ ਤੇ ਬਾਕੀ ਸੀਟਾਂ ਦੇ ਨਾਲ ਨਾਲ ਪਟਿਆਲਾ ਲੋਕ ਸਭਾ ਹਲਕੇ ਦੀ ਸੀਟ ਦਾ ਕੀ ਨਤੀਜਾ ਰਹੇਗਾ। ਲਗਾਤਾਰ ਹਰ ਅਪਡੇਟ, ਚਾਹੇ ਚੋਣਾਂ ਦੀਆਂ ਹੁਣ ਸੱਤਵੇਂ ਫੇਸ ਦੀਆਂ ਅੱਜ ਦੇ ਇਲੈਕਸ਼ਨਸ ਦੀਆਂ ਹੋਣ, ਚਾਹੇ ਜਦੋਂ ਰਿਜ਼ਲਟ ਆਏਗਾ, ਔਰ ਹਰ ਅਪਡੇਟ ਡੇਲੀ ਪੋਸਟ ਲਗਾਤਾਰ ਪੁੱਜਦਾ ਕਰਦਾ ਰਹੇਗਾ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅੰਕੁਸ਼ ਕੋਹਲੀ, Daily Post Punjab, Haryana, Himachal, Patiala.